ਪਟਿਆਲਾ ਸੈਂਟਰਲ ਜੇਲ੍ਹ 'ਚ ਬਲਵੰਤ ਸਿੰਘ ਰਾਜੋਆਣਾ ਨਾਲ ਮੁਲਾਕਾਤ ਕਰਨ ਵਾਲੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਮੈਂ ਭਾਈ ਰਾਜੋਆਣਾ ਨੂੰ ਮਿਲਿਆ ਹਾਂ ਤੇ ਉਹਨਾਂ ਕਿਹਾ ਕਿ ਚੱਲ ਰਹੇ ਘੱਲੂਘਾਰਾ ਦਿਵਸ ਵਿੱਚ ਕਿਸੇ ਵੀ ਤਰ੍ਹਾਂ ਦੀ ਗੜਬੜ ਨਹੀਂ ਹੋਣੀ ਚਾਹੀਦੀ। ਸਾਨੂੰ ਸ਼ਹੀਦਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਇਸ ਲਈ ਸਾਰਿਆਂ ਨੂੰ ਇਕੱਠੇ ਹੋ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਮੈਂ ਹਰਨਾਮ ਸਿੰਘ ਧੁੰਮਾ ਅਤੇ ਸਾਰੀਆਂ ਸਿੱਖ ਸ਼ਖਸੀਅਤਾਂ ਦਾ ਸਤਿਕਾਰ ਕਰਦਾ ਹਾਂ ਤੇ ਮੈਂ ਪੰਥ ਦਾ ਸੇਵਾਦਾਰ ਹਾਂ। ਇਸ ਤੋਂ ਇਲਾਵਾ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਇੱਕ ਬਚਨ ਆ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣੁਕਾ ਤੂੰ ਆਓ ਹਮਾਰੇ ਪਾਸ। ਸਿੱਖ ਜਿਹੜਾ ਵਾ ਉਹ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਜਿਉਂਦਾ। ਅਸੀਂ ਸਾਰੇ ਹੀ ਇਹ ਕੋਸ਼ਿਸ਼ ਕਰਦੇ ਹਾਂ ਵੀ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਚੱਲੀਏ। ਕੁਛ ਸ਼ਖਸੀਅਤਾਂ ਉਹ ਵਾ ਜਿਨ੍ਹਾਂ ਨੇ ਗੁਰਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਹੰਢਾਇਆ ਤੇ ਕਮਾਇਆ। ਉਹਦੇ ਵਿੱਚ ਹੀ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਤੇ ਸਾਡੇ ਹੋਰ ਕਈ ਬੰਦੀ ਸਿੰਘ ਆ। ਖਾਸ ਕਰਕੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ, ਜਿਨ੍ਹਾਂ ਨੇ ਕੋਈ ਅਪੀਲ ਨਹੀਂ ਕੀਤੀ ਹੈਗੀ ਕਿ ਮੇਰੀ ਕੋਈ ਫਾਂਸੀ ਜਿਹੜੀ ਆ ਉਹ ਮੈਨੂੰ ਦਿੱਤੀ ਜਾਵੇ ਜਾਂ ਨਾ ਦਿੱਤੀ ਜਾਵੇ। ਜਿਹੜੇ ਕਹਿੰਦੇ ਆ ਕਿ ਮੈਂ ਕਦੀ ਕਿਸੇ ਦੇ ਸਾਹਮਣੇ ਝੁਕੂੰਗਾ ਨਹੀਂ, ਲਿਫੂੰਗਾ ਨਹੀਂ, ਮੇਰੇ ਲਈ ਸਿੱਖੀ ਅਸੂਲ ਤੇ ਸਿੱਖੀ ਸਿਧਾਂਤ ਜਿਹੜੇ ਆ ਵੱਡੇ ਆ। ਔਰ ਹੁਣ ਵੀ ਉਹਨਾਂ ਨੇ ਕਿਹਾ ਵੀ ਅਸੀਂ ਜੋ ਕੀਤਾ ਸਾਨੂੰ ਉਹਦੇ ਤੇ ਫਖਰ ਆ, ਸਾਨੂੰ ਉਹਦੇ ਤੇ ਮਾਣ ਆ। ਤੋ ਐਜ ਏ ਜਥੇਦਾਰ ਹੋਣ ਦੇ ਨਾਤੇ, ਪੰਥ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਮਿਲਿਆ। ਉਹ ਬੜੇ ਚੜ੍ਹਦੀ ਕਲਾ ਦੇ ਵਿੱਚ ਸੀ ਤੇ ਚੜ੍ਹਦੀ ਕਲਾ ਦੇ ਵਿੱਚ ਰਹਿੰਦਿਆਂ ਹੀ ਉਹਨਾਂ ਨੇ ਇਹ ਗੱਲ ਆਖਿਆ ਕਿ ਮੈਂ ਤੇ ਗੁਰੂ ਦੇ ਭਾਣੇ ਦੇ ਵਿੱਚ ਆ, ਗੁਰੂ ਦੀ ਰਜ਼ਾ ਦੇ ਵਿੱਚ ਆ। ਬਾਕੀ ਉਹਨਾਂ ਨੇ ਫੇਰ ਉਹ ਗੱਲ ਦੁਹਰਾਈ ਆ ਭਈ ਜਿਹੜਾ ਉਹਨਾਂ ਦਾ ਮਸਲਾ ਉੱਥੇ ਹੈਗਾ ਵਾ, ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਸੀ, ਉਦੋਂ ਸਰਕਾਰ ਨੇ ਐਲਾਨ ਕੀਤੇ ਆ। ਜੇ ਮੰਨ ਲਓ ਉਹ ਤੇ ਕਹਿੰਦੇ ਵੀ ਜੇ ਮੁੱਕਰ ਵੀ ਗਏ ਤੇ ਠੀਕ ਆ, ਪਰ ਇਹ ਇੱਕ ਪਾਸਾ ਕਰ ਦਿਓ। ਉਹ ਅੱਜ ਵੀ ਇਹ ਕਹਿੰਦੇ ਵੀ ਇੱਕ ਪਾਸਾ ਕਰ ਦਿਓ, ਮੈਂ ਕੋਈ ਭੀਖ ਨਹੀਂ ਮੰਗਦਾ, ਮੈਂ ਗੁਰੂ ਦੇ ਰਜ਼ਾ ਦੇ ਵਿੱਚ ਤੇ ਗੁਰੂ ਦੇ ਭਾਣੇ ਦੇ ਵਿੱਚ ਆ। ਬਾਕੀ ਉਹ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੀ ਨਾਮ ਬਾਣੀ ਦੇ ਨਾਲ ਜੁੜੇ ਹੋਏ ਆ ਤੇ ਗੁਰੂ ਦੀਆਂ ਬਾਤਾਂ ਪਾਈਆਂ ਤੇ ਸਿੱਖ ਇਤਿਹਾਸ ਦੀ ਗੱਲ ਕੀਤੀ।
ਕੋਈ ਗੱਲ ਉਹਨਾਂ ਨੇ ਇਹ ਵੀ ਰੱਖੀ ਕਿ ਕੋਈ ਮੇਰਾ ਕੇਸ ਜਿਹੜਾ ਵਾਪਸ ਲਿੱਤਾ ਜਾਵੇ, ਐਸਜੀਪੀਸੀ ਕਹਿੰਦੀ ਅਸੀਂ ਕੇਸ ਵਾਪਸ ਨਹੀਂ ਲਵਾਂਗੇ, ਇਸ ਤਰੀਕੇ ਦੀ ਕੋਈ ਚਰਚਾ ਹੋਈ ਹੈ ਜੀ?
ਉਹ ਪ੍ਰਧਾਨ ਸਾਹਿਬ ਜਿਹੜੇ ਹਰਜਿੰਦਰ ਸਿੰਘ ਧਾਮੀ, ਉਹਨਾਂ ਨਾਲ ਗੱਲਬਾਤ ਹੋਈ। ਉਹਨਾਂ ਨੇ ਚਲੋ ਕਿਹਾ ਵੀ ਮੇਰੇ ਵੱਲੋਂ ਸੁਨੇਹਾ ਲਾ ਦਿਓ ਭਈ ਅਸਲ ਦੇ ਵਿੱਚ ਗੱਲ ਤੇ ਉਹਨਾਂ ਦੀ ਠੀਕ ਆ ਵੀ ਗੱਲ ਤੇ ਸੰਸਥਾਵਾਂ ਦੀ ਆ। ਸ਼੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ, ਔਰ ਉਹ ਵਾਰ-ਵਾਰ ਸਮਾਂ ਮੰਗਦੇ ਆ ਤੇ ਸਰਕਾਰਾਂ ਤੇ ਮਿਲਣ ਦਾ ਸਮਾਂ ਵੀ ਨਹੀਂ ਦਿੰਦੀਆਂ ਇਸ ਮਸਲੇ ਤੇ। ਤੋ ਉਹਨਾਂ ਦੀ ਭਾਵਨਾ ਬੜੀ ਸੱਚੀ ਸੁੱਚੀ ਆ ਵੀ ਇਦਾਂ ਜਿਹੜੀਆਂ ਸੰਸਥਾਵਾਂ ਵਾ, ਇਹਦਾ ਵਕਾਰ ਬਹਾਲ ਰਹਿਣਾ ਚਾਹੀਦਾ। ਇਸ ਕਰਕੇ ਜੋ ਵੀ ਸਰਕਾਰ ਆ, ਇੱਕ ਇੱਕ ਪਾਸਾ ਤੇ ਕਰੇ ਨਾ, ਇੱਕ ਫੈਸਲਾ ਤੇ ਕਰੇ ਨਾ ਕੋਰਟ। ਹੁਣ ਅਠਾਰਾਂ ਮਾਰਚ ਨੂੰ ਉਹ ਲੱਗੀ ਸੀ, ਉਸ ਤੋਂ ਬਾਅਦ ਕੀ ਹੋਇਆ? ਅਜੇ ਤੱਕ ਕੁਝ ਵੀ ਨਹੀਂ ਹੋਇਆ। ਤੋ ਉਹ ਤੇ ਆਪਣੀ ਗੱਲ ਦੇ ਉੱਤੇ ਕਾਇਮ ਹੀ ਹੈਗੇ ਨੇ।
ਮੁਲਾਕਾਤ ਸਿੰਘ ਸਾਹਿਬ, ਮੁਲਾਕਾਤ ਕਰਕੇ ਆਏ, ਘੱਲੂਘਾਰਾ ਦਿਵਸ ਚੱਲ ਰਿਹਾ, ਉਸ ਨੂੰ ਲੈ ਕੇ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ? ਕਿਉਂਕਿ ਸੰਗਤਾਂ ਬੜੀ ਦੁੱਖਾਂ ਦੇ ਵਿੱਚ ਨੇ ਔਰ ਦੂਜੇ ਪਾਸੇ ਹਰਨਾਮ ਸਿੰਘ ਧੂਮਾ ਜੀ ਕਹਿ ਰਹੇ ਨੇ ਅਸੀਂ ਜਿਹੜਾ ਹੈ ਤੁਹਾਨੂੰ ਜਿਹੜਾ ਹੈ ਸਟੇਜ ਉੱਪਰ ਜਿਹੜਾ ਨਹੀਂ, ਅਕਾਲ ਤਖਤ ਸਾਹਿਬ ਦੇ ਉੱਪਰ ਨਹੀਂ ਬੋਲਣ ਦੇਵਾਂਗੇ।
ਦੇਖੋ, ਇਹ ਇਸ ਇਸ ਮਸਲੇ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਉਚੇਚਾ ਸੁਨੇਹਾ ਦਿੱਤਾ ਅੰਦਰੋਂ।
ਦੂਜੇ ਪਾਸੇ ਟਕਰਾਅ ਦੀ ਸਥਿਤੀ ਪੈਦਾ ਹੋ ਰਹੀ ਹੈ।
ਉਹ ਸੁਨੇਹਾ ਇਹ ਆ ਕਿ ਅਕਾਲ ਤਖਤ ਸਾਹਿਬ ਸਰਵਉੱਚ ਆ, ਅਕਾਲ ਤਖਤ ਸਾਹਿਬ ਮਹਾਨ ਆ। ਔਰ ਉਹਨਾਂ ਨੇ ਕਿਹਾ ਵੀ ਅੱਜ ਤੱਕ ਜਿੰਨੇ ਵੀ ਜਥੇਦਾਰ ਸਾਹਿਬ ਲੱਗੇ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਧਾਰਮਿਕ ਨੁਮਾਇੰਦਾ ਜਮਾਤ ਹੀ ਲਾਉਂਦੀ ਰਹੀ ਆ। ਉਸੇ ਪ੍ਰੋਸੈਸ ਦੇ ਤਹਿਤ ਹੁਣ ਜਥੇਦਾਰ ਸਾਹਿਬ ਲੱਗੇ ਆ। ਭਈ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੇ ਮਾਣ ਮਰਿਆਦਾ ਦਾ ਖਿਆਲ ਰੱਖਦਿਆਂ ਇਹੋ ਜਿਹੀ ਕੋਈ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਠੇਸ ਪਹੁੰਚਦੀ ਆ। ਔਰ ਰਾਜੋਆਣਾ ਸਾਹਿਬ ਨੇ ਉਚੇਚਾ ਸੁਨੇਹਾ ਦਿੱਤਾ ਕਿ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਹ ਜਿਹੜਾ ਦਿਨ ਵਾ, ਬਹੁਤ ਇਤਫਾਕ ਦੇ ਨਾਲ ਔਰ ਸ਼ਹੀਦਾਂ ਨੂੰ ਯਾਦ ਕਰਦਿਆਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਮਨਾਇਆ ਜਾਵੇ। ਸਰਦਾਰ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੇ ਉਚੇਚਾ ਇਹ ਸੁਨੇਹਾ ਦਿੱਤਾ ਕਿ ਕਿਸੇ ਵੀ ਕਿਸਮ ਦਾ ਕਿਸੇ ਨੂੰ ਕੋਈ ਖਲਲ ਨਹੀਂ ਪਾਉਣਾ ਚਾਹੀਦਾ। ਸਾਨੂੰ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਜਿਹੜੇ ਕੌਮ ਲਈ ਆਪਣੀ ਜਾਨ ਵਾਰ ਗਏ। ਇਹ ਉਹਨਾਂ ਦਾ ਵੀ ਸੁਨੇਹਾ ਹੈਗਾ, ਬਲਵੰਤ ਸਿੰਘ ਰਾਜੋਆਣਾ ਸਾਹਿਬ ਨੇ ਇਹ ਦਿੱਤਾ।
ਸਿੰਘ ਸਾਹਿਬ, ਬੰਦੀ ਸਿੰਘਾਂ ਦੀ।
ਕਰਦਾ ਤੁਸੀਂ ਕਦੀ ਮੇਰੇ ਮੁਖ ਦੇ ਵਿੱਚੋਂ ਕੋਈ ਸ਼ਬਦ ਅੱਜ ਤੱਕ ਸੁਣਿਆ? ਮੈਂ ਤੇ ਗੁਰੂ ਦੀ ਇਸ ਸੋਚ ਦਾ ਧਾਰਨੀ ਆ, ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ, ਮੇਰੀ ਖੱਲੋ ਮੋਜੜੇ ਗੁਰਸਿੱਖ ਹੰਢੰਦੇ। ਜੇ ਮੇਰੀ ਚੰਮ ਦੇ ਜੋੜੇ ਵੀ ਬਣ ਜਾਣ, ਇਹੋ ਜਿਹੇ ਗੁਰਮੁਖ ਆਪਣੇ ਚਰਨਾਂ 'ਚ ਪਾ ਲੈਣ ਤੇ ਮੈਂ ਸਮਝਦਾ ਮੇਰੇ ਸੁਭਾਗ ਆ। ਬੰਦਾ ਵੱਡਾ ਨਹੀਂ ਹੁੰਦਾ, ਪੰਥ ਵੱਡਾ। ਜੇ ਪੰਥ ਕਹੂਗਾ ਕਿ ਮੈਂ ਕੋਈ ਉਦਣ ਕਾਰਵਾਈ ਨਾ ਕਰਾਂ, ਪੰਥ ਸਾਹਮਣੇ ਮੈਂ ਹਜ਼ਾਰ ਵਾਰੀ ਝੁਕ ਜੂੰਗਾ। ਮੈਂ ਪੰਥ ਦਾ ਸੇਵਕ ਹਾਂ, ਪਰ ਮੈਂ ਸਾਰਿਆਂ ਦਾ ਮਾਣ ਸਨਮਾਨ ਕਰਦਾ ਕਰਦਾ ਰਹੂੰਗਾ। ਔਰ ਮੇਰੇ ਦਿਲ ਦੇ ਵਿੱਚ ਕਿਸੇ ਦੇ ਪ੍ਰਤੀ ਨਾ ਕਦੀ ਨਫ਼ਰਤ ਸੀ, ਨਾ ਹੋਊਗੀ। ਮੈਨੂੰ ਤੇ ਗੁਰੂ ਨੇ ਸੇਵਾ ਦਿੱਤੀ ਆ ਤੇ ਮੈਂ ਗੁਰੂ ਤੇ ਬੜਾ ਭਰੋਸਾ ਕਰਦਾ।
ਹਰਮੰਦਰ ਸਾਹਿਬ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ ਹੈ, ਗੁਟਕਾ ਸਾਹਿਬ ਦਾ ਜਿਸ ਤਰੀਕੇ ਨਾਲ ਇਹ ਅਪਮਾਨ ਕੀਤਾ ਗਿਆ, ਤੁਸੀਂ ਕਿਵੇਂ ਇਸ ਦੇ ਉੱਪਰ ਕੀ ਤੁਹਾਡਾ ਪ੍ਰਤੀਕਰਮ ਹੈ?
ਸਰ, ਧੂਮੇ ਨੇ ਕਿਹਾ ਕਿ ਛੇ ਤਰੀਕ ਨੂੰ ਜਿਹੜਾ ਹੈਗਾ।
ਦੇਖੋ, ਬਹੁਤ ਮਾੜੀ ਤੇ ਮੰਦਭਾਗੀ ਗੱਲ ਆ।
ਜਿੱਦਣ ਦਰਬਾਰ ਸਾਹਿਬ ਦਾ ਜੰਗਲਾ ਟੱਪਿਆ ਬੰਦਾ ਔਰ ਉਹਨੇ ਸਾਡੀ ਅਣਖ ਨੂੰ ਵੰਗਾਰਿਆ ਹੀ, ਉਹਦੇ ਜਿਹੜੇ ਡੀਐਨਏ ਦੇ ਲਈ ਇਹਨਾਂ ਨੇ ਸਰੀਰ ਦੇ ਕਈ ਪਾਰਟ ਦਿੱਤੇ, ਅੱਜ ਤੱਕ ਉਹ ਰਿਪੋਰਟ ਆਈ ਆ? ਤੋ ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਦੇਖਣਾ ਚਾਹੀਦਾ। ਇਹ ਮੰਦਭਾਗੀ ਗੱਲ ਆ। ਇਹ ਬੰਦਾ ਕੌਣ ਆ, ਇਹਦੇ ਪਿੱਛੇ ਕੌਣ ਆ, ਇਹ ਸਾਰੀ ਛਾਣਬੀਣ ਹੋਣੀ ਚਾਹੀਦੀ। ਸਿੱਖ ਕਦੀ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਰਦਾਸ਼ਤ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।